اچی آواز چ ماڑا جیہا۔
ایہہ جی کورڑا چھند آ تے ایہدا سرلیکھ ہے پت جੱਟ ਦਾ। ਜਾ ਕੇ ਕੈਨੇਡਾ ਦੱਸੀਂ ਕੀ ਖੱਟਿਆ, ਵੇਖੋ ਵੇਖੀ ਰੀਸਾਂ ਵਿੱਚ ਘਰ ਪੱਟਿਆ। ਇੱਥੇ ਰਹਿ ਕੇ ਭਾਵੇਂ ਧਾਗਾ ਵੀ ਨਾ ਵੱਟਦਾ, ਕਰਦਾ ਦਿਹਾੜੀਆਂ ਪੁੱਤ ਜੱਟ ਦਾ। ਇੱਥੇ ਆ ਕੇ ਤਸਲੇ ਚੱਕਣ ਲਾ ਦਿੱਤਾ, ਸੋਚਾਂ ਵਾਲੇ ਖਾਨੇ ਨੂੰ ਢੱਕਣ ਲਾ ਦਿੱਤਾ। ਮਾਰ ਕੇ ਮੱਥੇ ਤੇ ਹੱਥ ਨਹੀਂਆਂ ਪੱਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਦਿਲ ਵਿੱਚ ਜਿਹੜੇ ਸੁਪਨੇ ਸੰਜੋਏ ਸੀ, ਜਾ ਕੇ ਜਦੋਂ ਤੱਕਿਆ ਉਹ ਪਹਿਲਾਂ ਮੋਏ ਸੀ। ਮਰਦਾ ਨਾ ਭੁੱਖਾ ਭਾਵੇਂ ਵਾਣ ਵੱਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਇੱਥੇ ਤਾਂ ਸੀ ਮੱਖਣ ਮਲਾਈਆਂ ਖਾਣ ਨੂੰ, ਭਾਲਿਆ ਨਾ ਲੱਭਣ ਉਧਰ ਜਾਮ ਨੂੰ। ਆਉਂਦਾ ਨਾ ਕੈਨੇਡਾ ਤਾਂ ਸੀ ਕੀ ਘਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਪਾਣੀ ਪਾ ਕੇ ਕੌਲੀ ਵਿੱਚ ਪੀ ਨਹੀਂ ਸੀ ਸਕਦਾ, ਉੱਥੇ ਬਿਨਾਂ ਕੀਤਿਆਂ ਨਾ ਜੀ ਨਹੀਂ ਸੀ ਸਕਦਾ। ਕਾਲੇ ਪਾਣੀ ਵਾਲੀ ਨਾ ਤੂੰ ਜੇਲ੍ਹ ਕੱਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਮਿੱਟੀ ਨਾਲ ਮਿੱਟੀ ਜੇ ਤੂੰ ਪਿੰਡ ਹੋਵੰਦਾ, ਗੋਰਿਆਂ ਦੇ ਆਣ ਕੇ ਨਾ ਪੱਥਰ ਢੋਵੰਦਾ। PR ਪਾੜ ਕੇ ਪਰਾਂ ਜੇ ਸੱਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਤੱਤੀਆਂ ਜੇ ਜਾਣ ਨਾ ਕਦੇ ਵੀ ਲੱਕਦਾ, ਆਣ ਕੇ ਵਿਦੇਸਾਂ ਚ ਨਾ ਧੂੜਾਂ ਫੱਕਦਾ। ਇੱਥੇ ਰਹਿ ਕੇ ਕੀ ਝੂਟਦਾ ਪੰਘੂੜਾ ਪੱਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਸ਼ਿਫਟਾਂ ਲਗਾ ਕੇ ਨਾ ਤੂੰ ਥੱਕਦਾ ਕਦੀ, ਰੋਟੀਆਂ ਪਕਾਉਂਦੇ ਨਾ ਤੂੰ ਅੱਕਦਾ ਕਦੀ। ਪਾ ਕੇ ਮੈਲੇ ਕੱਪੜੇ ਨਾ ਦਿਨ ਕੱਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਫਿਰਦਾ ਏਂ ਕਿਸ਼ਤਾਂ ਤੇ ਗੱਡੀ ਲੈਣ ਨੂੰ, ਰੱਖੜੀ ਤੇ 5 ਨਾ ਰੁਪਈਏ ਭੈਣ ਨੂੰ। ਨਾ ਸੂਟ ਲੈ ਕੇ ਦਿੱਤਾ ਕਦੀ ਜੌਹਰ ਜੱਟ ਦਾ, ਕਰਦਾ ਦਿਹਾੜੀ ਨਾ ਤੂੰ ਪੁੱਤ ਜੱਟ ਦਾ। ਆਪਣੇ ਹੀ ਆਪ ਗਲ ਪਾਇਆ ਫਾਹੀ ਨੂੰ, 5 ਸਾਲ ਹੋ ਗਏ ਛੱਡਿਆਂ ਵਿਆਹੀ ਨੂੰ। ਇਸ ਦੁੱਖ ਨਾਲ ਰੱਬ ਮਾਰ ਸੱਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਨਾ ਸੱਜਰੀ ਵਿਆਹੀ ਧਾਹਾਂ ਮਾਰ ਰੋਵੰਦੀ, ਚੰਗਾ ਸੀ ਕੁਆਰੀ ਨਾ ਉਹ ਦੁਖੀ ਹੋਵੰਦੀ। ਹੰਝੂਆਂ ਨਾਲ ਭਿੱਜਿਆ ਸਰ੍ਹਾਣਾ ਪੱਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਮਰ ਗਈ ਮਾਂ ਤੈਨੂੰ ਵੇ ਉਡੀਕਦੀ, ਲਾਰਿਆਂ ਦੇ ਕੰਢੇ ਜਿੰਦੜੀ ਧਰੀਕਦੀ। ਇਸ ਤੋਂ ਚੰਗਾ ਸੀ ਹੱਥੀਂ ਮਾਰ ਸੱਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਲੱਲੀ ਪਿੱਛੇ ਲੱਗ ਤੁਰ ਜਾਂਦੀ ਭੱਲੀ ਵੇ, ਚਾਚੇ ਦੀ ਧੀ ਚੱਲੀ ਕਿਉਂ ਮੈਂ ਰਹਾਂ ਕੱਲੀ ਵੇ। ਇਹੋ ਸਾੜਾ ਜੱਗ ਨੂੰ ਹੈ ਮਾਰ ਸੱਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। 25-30 ਲੱਖ ਬੈਠਾ ਹੱਥੀਂ ਰੋੜ੍ਹ ਵੇ, ਡਾਲਰਾਂ ਦੀ ਨਹੀਂ ਤਾਰ ਤੇਰੀ ਲੋੜ ਵੇ। ਆਵੇ ਜਦੋਂ ਯਾਦ ਤੇ ਕਲੇਜਾ ਫਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ।
اجے ہور آ جی، ایہو ای۔ اچھا، جے آکھو تے۔ چندرے نے تینوں چکیا، آ گیا ودیساں چ دھکایا دھکیا۔ لا کے تیلی اوہ جے توں پراں ہٹدا، لا کے تیلی اوہ پراں ہٹدا، کردا دیہاڑیاں نال پت جٹ دا۔ پھردا کینیڈا واپس گھلاؤن نوں، چت تیرا کردا کیوں نہیں آؤن نوں۔ کریں نہ وشواس گورے گرگٹ دا، کردا دیہاڑیاں نال پت جٹ دا۔ لوڑ کاہدی پے گئی سی کینیڈا جان دی، جا کے ودیسیں دھکے دھوڑے کھان دی۔ اوتھے کیہڑا جھوٹھ دا پنگھوڑا پٹدا، کردا دیہاڑیاں نال پت جٹ دا۔ بھین کولوں رکھڑی بنھاؤ کون وے، بناں تیرے لاڈ لڈاؤ کون ਵੇ۔ موڑی لے کے رکھڑی کلیجہ پھٹدا، کردا دیہاڑیاں نال پت جٹ دا۔ گھرے رکھے کامے، اوتھے کاما بنیا، عمراں لئی جگ دا الاما بنیا۔ ایتھے رہ کے وادھو کھٹیاں توں کھٹدا، کردا دیہاڑیاں نال پت جٹ دا۔ پھسیاں نوں چھڈ اڈدیاں پھاہندا وے، اڈدے ہوا چ تیر سینے لاؤندا وے۔ دارو بھاویں پیندا روز ایتھے مٹدا، کردا دیہاڑیاں نال پت جٹ دا۔ منگدا پیو توں تینوں جو سی لوڑ وے، منگدا پیو توں تینوں جو سی لوڑ وے، اوہدے کول کیہڑا پیسیاں دی تھوڑ وے۔ جان تیتھوں واردا نہ پچھے ہٹدا، کردا دیہاڑیاں نال پت جٹ دا۔ کنکاں، کپاہواں، سرھواں تے مکیاں، تک تک راہ تیرا اوہ وی تھکیاں۔ ویچ کے جنہاں نوں پیسے وادھو وٹدا، کردا دیہاڑیاں نال پت جٹ دا۔ رنگلے پنجاب گھاٹا کیہڑی گل دا، جا کے پردیس پاتھیاں نال تھلدا۔ اک در بند 100 در کھلے وے، شامیں مڑ آؤن جو سویرے بھلے وے۔ رہے جگ جیوندا نیکیاں جو کھٹدا، کردا دیہاڑیاں نال پت جٹ دا۔ کردا منت تار آکھے لگ وے، تیرے نال ساڈا ہے جہان جگ وے۔ ملدا ملہم نہیں وچھوڑے پھٹ دا، کردا دیہاڑیاں نال پت جٹ دا۔ گھرے آ ਕੇ ਵੇਖ تار موجاں ماندا، مر جاندا تیرے وانگوں گھٹا چھاندا۔ گدھے وانگ بھار ڈھوئی جاندا چھٹ دا، کردا دیہاڑیاں نال پت جٹ دا۔ سجری سویر ویکھدا پنجاب دی، مہک لیندا پھل سدا پھلاں وے گلاب دی۔ بیسمنٹاں وچ نہ توں جیلاں کٹدا، کردا دیہاڑیاں نال پت جٹ دا۔ سندا توں میلیاں چ سوہنے گیت وے، محمد صدیق باوا گرمیت ਵੇ۔ سندا توں میلیاں چ سوہنے گیت ਵੇ، محمد صدیق باوا گرمیت ਵੇ۔ مانک ستھاں ਦੇ ਵਿੱਚ ਧੂੜਾਂ پٹدا، ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਸੱਜਰੀ ਵਿਆਹੀ ਦਾ ਤੂੰ ਮਾਣ ਰੱਖਦਾ, ਛਤਰੀ ਪਿਆਰ ਵਾਲੀ ਤਾਣ ਰੱਖਦਾ। ਜਿਉਂਦੀ ਜਾਨੇ ਉਹਨੂੰ ਨਾ ਕਬਰ ਸੱਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਹਿੱਕ ਉੱਤੇ ਖੇਡਣਾ ਸੀ ਤੇਰੇ ਲਾਲ ਵੇ, ਹੁਣ ਉਹਦੀ ਅੱਖੀਆਂ 'ਚ ਤੇਰੀ ਭਾਲ ਵੇ। ਥੱਕਦਾ ਨਾ ਘੜੀ, ਥੱਕਦਾ ਨਾ ਘੜੀ ਘੜੀ ਮੂੰਹ ਚੱਟਦਾ, ਕਰਦਾ ਦਿਹਾੜੀਆਂ ਨਾ ਪੁੱਤ ਜੱਟ ਦਾ। ਅਸੀਂ ਬਚੇ ਆਖਰੀ ਵਿਕਟ ਜੋਗਰੇ, ਅਸੀਂ ਹੁਣ ਬਚੇ ਆਂ, ਅਸੀਂ ਬਚੇ ਆਖਰੀ ਵਿਕਟ ਜੋਗਰੇ, ਭੇਜ ਦਾਂਗੇ ਪੈਸੇ ਵੇ ਟਿਕਟ ਜੋਗਰੇ। ਰੋਜ਼ ਰਹਿੰਦਾ ਤਾਰ ਦਾ ਬਲੱਡ ਘਟਦਾ, ਕਰੇ ਨਾ ਦਿਹਾੜੀ ਹੁਣ ਪੁੱਤ ਜੱਟ ਦਾ, ਕਰੇ ਨਾ ਦਿਹਾੜੀ ਹੁਣ ਪੁੱਤ ਜੱਟ। ਧੰਨਵਾਦ ਜੀ।
ਕਵਿਤਾ ਦਾ ਨਾਮ ਹੈ ਬਸਤੇ ਨਾਲ ਮੈਨੂੰ ਬਹੁਤ ਪਿਆਰ। ਬਸਤੇ ਨਾਲ ਮੈਨੂੰ ਬਹੁਤ ਪਿਆਰ, ਪਰ ਇਸ ਦਾ ਥੋੜ੍ਹਾ ਜ਼ਿਆਦਾ ਭਾਰ। ਪੱਕਾ ਮੇਰਾ ਇਹ ਹੈ ਯਾਰ, ਦੇਖ ਕੇ ਖੁਸ਼ ਹੁੰਦਾ ਪਰਿਵਾਰ, ਇਸ ਵਿੱਚ ਲੁਕੇ ਗੁਣ ਹਜ਼ਾਰ। ਸਕੂਲ ਪੜ੍ਹਨ ਲਈ ਜਦੋਂ ਮੈਂ ਜਾਵਾਂ, ਸ਼ੌਕ ਨਾਲ ਇਹਨੂੰ ਗਲ ਵਿੱਚ ਪਾਵਾਂ, ਸਾਥੀਆਂ ਨਾਲ ਹੋ ਜਾਵਾਂ ਤਿਆਰ, ਇਸ ਵਿੱਚ ਲੁਕੇ ਗੁਣ ਹਜ਼ਾਰ। ਬਸਤਾ ਸਾਡਾ ਭਵਿੱਖ ਬਣਾਵੇ, ਭੰਡਾਰ ਗਿਆਨ ਦਾ ਨਾਲ ਲਿਆਵੇ, ਬਣਾਉਣਾ ਸਾਨੂੰ ਇਸ ਸਰਦਾਰ, ਇਸ ਵਿੱਚ ਲੁਕੇ ਗੁਣ ਹਜ਼ਾਰ। ਪੜ੍ਹਨ ਤੋਂ ਪਹਿਲਾਂ ਮਿਲਿਆ ਬਸਤਾ, ਪੜ੍ਹਨ ਤੋਂ ਪਹਿਲਾਂ ਮਿਲਿਆ ਬਸਤਾ, ਫਿਰ ਵੇਖਿਆ ਸਕੂਲ ਦਾ ਰਸਤਾ, ਮਾਸਟਰ ਪੜ੍ਹਾਉਂਦੇ ਨਾਲ ਪਿਆਰ, ਇਸ ਵਿੱਚ ਲੁਕੇ ਗੁਣ ਹਜ਼ਾਰ। ਵਿੱਦਿਆ ਦੀ ਪਹਿਲੀ ਪੌੜੀ ਬਸਤਾ, ਭਾਵੇਂ ਇਹ ਸਭ ਚੀਜ਼ਾਂ ਤੋਂ ਸਸਤਾ, ਭਾਵੇਂ ਇਹ ਸਭ ਚੀਜ਼ਾਂ ਤੋਂ ਸਸਤਾ, ਇਸ ਲਈ ਕਰੋ ਇਸ ਦਾ ਸਤਿਕਾਰ, ਇਸ ਵਿੱਚ ਲੁਕੇ ਗੁਣ ਹਜ਼ਾਰ। ਬਸਤੇ ਦਾ ਪਹਿਲਾਂ ਸ਼ੌਕ ਬਣਾਈਏ, ਕਿਤਾਬਾਂ ਕਾਪੀਆਂ ਫਿਰ ਵਿੱਚ ਪਾਈਏ, ਚੌਹਾਨ ਬੱਚਿਆਂ ਨੂੰ ਖੂਬ ਪੜ੍ਹਾਈਏ, ਵਿੱਦਿਆ ਦਾ ਫਿਰ ਹੋਣਾ ਪਸਾਰ, ਇਸ ਵਿੱਚ ਲੁਕੇ ਗੁਣ ਹਜ਼ਾਰ। ਬਸਤੇ ਨਾਲ ਮੈਨੂੰ ਬਹੁਤ ਪਿਆਰ। ਧੰਨਵਾਦ ਜੀ।
ਨਾ ਪੱਗ ਬਾਪੂ ਦੀ ਰੋਲਦੀਆਂ। ਸਮੇਂ ਪੁਰਾਣੇ ਦੇ ਵਿੱਚ ਧੀਆਂ, ਨਾ ਮਾਪਿਆਂ ਅੱਗੇ ਬੋਲਦੀਆਂ, ਆਪਣੇ ਨਾ ਜਜ਼ਬਾਤ ਉਹ ਦੱਸਣ, ਨਾ ਵਲਵਲੇ ਉਹ ਫਰੋਲਦੀਆਂ। ਆਪਣੇ ਦੁੱਖ ਛੁਪਾਉਂਦੀਆਂ ਅੰਦਰ ਤੇ ਕਦੇ ਨਾ ਰਹਿਣ ਟਟੋਲਦੀਆਂ। ਮਾਪਿਆਂ ਦੀ ਤੱਕੜੀ ਵਿੱਚ ਤੁਲਣ, ਮਾਪਿਆਂ ਦੀ ਤੱਕੜੀ ਵਿੱਚ ਤੁਲਣ, ਨਾ ਵੱਖਰੇ ਵੱਟੇ ਤੋਲਦੀਆਂ। ਕਿਰਦਾਰ ਉੱਚਾ ਤੇ ਉੱਚੀਆਂ ਸੋਚਾਂ, ਘਰ ਬਾਬਲ ਦੇ ਸ਼ੋਭਦੀਆਂ। ਧਰਤੀ ਮਾਂ ਦੀਆਂ ਬਣ ਕੇ ਧੀਆਂ, ਧਰਤੀ ਮਾਂ ਦੀਆਂ ਧੀਆਂ ਬਣ ਕੇ ਚੰਗੀਆਂ ਰੀਤਾਂ ਤੋਰਦੀਆਂ। ਸੋਨੇ ਤੋਂ ਵੀ ਬਣਦੀਆਂ ਹੀਰੇ, ਸੋਨੇ ਤੋਂ ਵੀ ਬਣਦੀਆਂ ਹੀਰੇ, ਨਾ ਕੜ੍ਹੀ ਕਦੇ ਸਨ ਘੋਲਦੀਆਂ। ਚੌਹਾਨ ਕੱਚੇ ਧਾਗੇ ਨਾਲ ਬੱਝੀਆਂ ਧੀਆਂ, ਨਾ ਪੱਗ ਬਾਪੂ ਦੀ ਰੋਲਦੀਆਂ, ਨਾ ਪੱਗ ਬਾਪੂ ਦੀ ਰੋਲਦੀਆਂ।
ਸ਼ਬਦ ਗੁਰੂ ਨੂੰ ਜ਼ਾਹਿਰ ਕੀਤਾ ਜੀ। ਬਾਬੇ ਸ਼ਬਦ ਗੁਰੂ ਨੂੰ ਜ਼ਾਹਿਰ ਕੀਤਾ ਜੀ, ਮਨਮੁਖੀਆਂ ਸ਼ਬਦ ਗੁਰੂ ਨੂੰ ਪੱਥਰ ਕਰ ਦਿੱਤਾ।
ਵਾਹ ਜੀ ਵਾਹ।
ਬਾਬੇ ਸ਼ਬਦ ਗੁਰੂ ਨੂੰ ਜ਼ਾਹਿਰ ਕੀਤਾ ਜੀ, ਮਨਮੁਖੀਆਂ ਸ਼ਬਦ ਗੁਰੂ ਨੂੰ ਪੱਥਰ ਕਰ ਦਿੱਤਾ। ਸੰਗਤ ਪੰਗਤ ਵੰਡੀ ਫੇਰ ਸਵਾਰਥ ਲਈ, ਗੋਲਕ ਰੱਖ ਕੇ ਆਪਣਾ ਤਾਲਾ ਜੜ ਦਿੱਤਾ। ਬਾਬਾ ਨਾਨਕ ਆ ਜਾ, ਬਾਬਾ ਨਾਨਕ ਆ ਜਾ, ਬਾਬਾ ਨਾਨਕ ਆ ਜਾ ਹਾਕਾਂ ਮਾਰਦੇ ਆਂ, ਬਾਬੇ ਦੇ ਨਾਂ ਆਪਣਾ ਬੁੱਤਾ ਸਾਰਦੇ ਆਂ। ਬਾਬੇ ਕੀਤੀ ਘਾਲਣਾ ਮਾਨਵ ਸਿਰਜਣ ਲਈ, ਬਾਬੇ ਕੀਤੀ ਘਾਲਣਾ ਮਾਨਵ ਸਿਰਜਣ ਲਈ, ਮਨਮੁਖੀਆਂ ਬਾਬਾ ਹੀ ਦੇਵਤਾ ਕਰ ਦਿੱਤਾ। ਮਨਮੁਖੀਆਂ ਬਾਬਾ ਹੀ ਦੇਵਤਾ ਕਰ ਦਿੱਤਾ। ਬਾਬੇ ਨੂੰ ਮੰਨਿਆ, ਬਾਬੇ ਨੂੰ ਮੰਨਿਆ, ਬਾਬੇ ਦੀ ਮੰਨੀ ਨਾ।
Very good.
ਬਾਬੇ ਨੂੰ ਮੰਨਿਆ, ਬਾਬੇ ਦੀ ਮੰਨੀ ਨਾ। ਮਨਮੁਖੀਆਂ ਨੇ ਦੂਈ ਦੀ ਬੰਨੀ ਭੰਨੀ ਨਾ। ਮਨਮੁਖੀਏ ਸਿੱਖਣ ਤੋਂ ਅਸਲੋਂ ਇਨਕਾਰੀ, ਅਸਲੋਂ ਇਨਕਾਰੀ। ਮਨਮੁਖੀਏ ਸਿੱਖਣ ਤੋਂ ਅਸਲੋਂ ਇਨਕਾਰੀ। ਬਾਬੇ ਸਿੱਖ ਦੇ ਸਿੱਖ ਨੂੰ ਆਲਮ ਕਰ ਦਿੱਤਾ। ਬਾਬੇ ਸਿੱਖ ਦੇ ਸਿੱਖ ਨੂੰ ਆਲਮ ਕਰ ਦਿੱਤਾ। ਭੀੜ ਕਦੀ ਨਹੀਂ ਹੁੰਦੀ ਯੁੱਗ ਪਲਟਾਊਆਂ ਦੀ। ਭੀੜ, ਭੀੜ, ਭੀੜ ਕਦੇ ਨਹੀਂ ਹੁੰਦੀ ਯੁੱਗ ਪਲਟਾਊਆਂ ਦੀ। ਗਿਣਤੀ ਥੋੜ੍ਹੀ ਹੁੰਦੀ, ਗਿਣਤੀ ਥੋੜ੍ਹੀ ਹੁੰਦੀ ਅਸਲੋਂ ਸਾਊਆਂ ਦੀ। ਗੋਸ਼ਟ ਰਾਹ ਵਿਖਾਈ ਬਾਬੇ ਨਾਨਕ ਨੇ, ਗੋਸ਼ਟ ਰਾਹ ਵਿਖਾਈ ਬਾਬੇ ਨਾਨਕ ਨੇ, ਮਨਮੁਖੀਆਂ ਨੇ ਤਰਕ ਹੀ ਲਾਂਭੇ ਕਰ ਦਿੱਤਾ। ਮਨਮੁਖੀਆਂ ਨੇ ਤਰਕ ਹੀ ਲਾਂਭੇ ਕਰ ਦਿੱਤਾ। ਆ ਜਾ ਬਾਬਾ, ਆ ਜਾ ਬਾਬਾ, ਆ ਜਾ ਬਾਬਾ, ਆ ਜਾ ਬਾਬਾ ਕਿਉਂ ਗਾਈਏ? ਆ ਜਾ ਬਾਬਾ, ਆ ਜਾ ਬਾਬਾ ਕਿਉਂ ਗਾਈਏ? ਬਾਬੇ ਬਖਸ਼ੇ ਬਖਸ਼ ਸ਼ਬਦ ਜੋ ਮਨ ਤੋਂ ਅਪਣਾਈਏ। ਆ ਜਾ ਬਾਬਾ, ਆ ਜਾ ਬਾਬਾ ਕਿਉਂ ਗਾਈਏ? ਬਾਬੇ ਬਖਸ਼ੇ ਸ਼ਬਦ ਜੋ ਮਨ ਤੋਂ ਅਪਣਾਈਏ। ਬਖਸ਼ੇ ਸ਼ਬਦ ਦੇ ਦੀਪ ਜਗਾਈਏ, ਵੇਖੀਏ ਕੇ। ਬਖਸ਼ੇ ਸ਼ਬਦ ਦੇ ਦੀਪ ਜਗਾਈਏ, ਵੇਖੀਏ ਕੇ, ਬਾਬੇ ਅੰਤਰ, ਬਾਬੇ ਅੰਤਰ ਨੂਰੋ ਨੂਰ ਹੈ ਕਰ ਦਿੱਤਾ। ਬਾਬੇ ਅੰਤਰ ਨੂਰੋ ਨੂਰ ਹੈ ਕਰ ਦਿੱਤਾ। ਬਾਬੇ ਸ਼ਬਦ ਗੁਰੂ ਨੂੰ ਜ਼ਾਹਰ ਕੀਤਾ ਸੀ, ਮਨਮੁਖੀਆਂ ਸ਼ਬਦ ਗੁਰੂ ਨੂੰ ਪੱਥਰ ਕਰ ਦਿੱਤਾ। ਸੰਗਤ ਪੰਗਤ ਵੰਡੀ ਫੇਰ ਸਵਾਰਥ ਲਈ, ਗੋਲਕ ਰੱਖ ਕੇ ਆਪਣਾ ਤਾਲਾ ਜੜ ਦਿੱਤਾ। ਗੋਲਕ ਰੱਖ ਕੇ ਆਪਣਾ ਤਾਲਾ ਜੜ ਦਿੱਤਾ। ਗੋਲਕ ਰੱਖ ਕੇ ਆਪਣਾ ਤਾਲਾ ਜੜ ਦਿੱਤਾ। ਬਹੁਤ ਧੰਨਵਾਦ ਜੀ।
ਖੁੱਲ੍ਹੀ ਕਵਿਤਾ ਹੈ। ਜਗਤ ਤਮਾਸ਼ਾ ਵੇਖੀ ਜਾ, ਜਗਤ ਤਮਾਸ਼ਾ ਵੇਖੀ ਜਾ, ਰੋਣਾ ਕਦੇ ਹਾਸਾ ਵੇਖੀ ਜਾ। ਜੀ। ਸੁੱਖ ਕਦੇ ਨੇ, ਦੁੱਖ ਕਦੇ ਨੇ, ਆਸ਼ਾ ਕਦੇ ਨਿਰਾਸ਼ਾ ਵੇਖੀ ਜਾ। ਖੁਦ ਨੂੰ ਖੁਦ ਸਮਝਾਈ ਜਾ, ਖੁਦ ਨੂੰ ਖੁਦ ਸਮਝਾਈ ਜਾ, ਦੇਈ ਜਾ ਦਿਲਾਸਾ ਵੇਖੀ ਜਾ। ਫੁੱਲ ਪੱਤੇ ਵੀ ਜੀਵਨ ਜਿਉਂਦੇ ਨੇ, ਫੁੱਲ ਪੱਤੇ ਵੀ ਜੀਵਨ ਜਿਉਂਦੇ ਨੇ, ਝੂਮ ਝੂਮ ਕੇ ਖੁਸ਼ੀ ਮਨਾਉਂਦੇ ਨੇ। ਇਹਨਾਂ ਵਾਂਗ ਵੀ ਤੂੰ ਜੀ, ਇਹਨਾਂ ਵਾਂਗ ਤੂੰ ਵੀ ਜੀ, ਯਾਰਾ ਹੋ ਨਾ ਨਿਰਾਸ਼ਾ ਵੇਖੀ ਜਾ, ਜਗਤ ਤਮਾਸ਼ਾ ਵੇਖੀ ਜਾ। ਖੁਸ਼ ਹੋ ਕੇ ਜ਼ਿੰਦਗੀ ਜੀ, ਵੱਟ ਨਾ ਪਾਸਾ ਵੇਖੀ ਜਾ, ਜਗਤ ਤਮਾਸ਼ਾ ਵੇਖੀ ਜਾ, ਵੇਖੀ ਜਾ, ਵੇਖੀ ਜਾ, ਜਗਤ ਤਮਾਸ਼ਾ ਵੇਖੀ ਜਾ।
ਬਹੁਤ ਵਧੀਆ।
ਰੋਣਾ ਕਦੇ ਹਾਸਾ ਵੇਖੀ ਜਾ। ਧੰਨਵਾਦ ਜੀ।
ਬਹੁਤ ਵਧੀਆ।